ਕੋਈ ਵੀ ਵਾਇਰਸ ਹੈ, ਬੈਕਟੀਰੀਆ ਹੈ, ਫੰਗਸ ਹੈ, ਜਿਹੜੇ ਬਿਮਾਰੀਆਂ ਦੇ ਮੂਲ ਕਾਰਨ ਨੇ, ਇਹਨਾਂ ਨੂੰ ਵਧਣ ਵਾਸਤੇ, ਵਧਣ ਫੁੱਲਣ ਵਾਸਤੇ, ਨੰਬਰ ਵਧਣ ਲਈ ਇਹਨਾਂ ਨੂੰ ਦੋ ਚੀਜ਼ਾਂ ਚਾਹੀਦੀਆਂ ਹੁੰਦੀਆਂ, ਗਰਮੀ ਤੇ ਨਮੀ। ਨਮੀ ਮਿਲਦੀ ਮੌਨਸੂਨ, ਗਰਮੀ ਹੈ ਹੀ ਹੈ। ਸੋ ਇਹਨਾਂ ਲਈ ਇਹ ਪਰਫੈਕਟ ਮੌਸਮ ਹੈ। ਜਿੰਨੇ ਜ਼ਿਆਦਾ ਜੀਵਾਣੂ ਵਧਣਗੇ, ਉਨੀ ਜ਼ਿਆਦਾ ਬਿਮਾਰੀ ਆਏਗੀ। ਸਭ ਤੋਂ ਪਹਿਲਾਂ ਉਹਦੇ 'ਚ ਡਾਇਰੀਆ, ਜਿਹਦਾ ਪ੍ਰਕੋਪ ਮੋਹਾਲੀ ਜ਼ਿਲ੍ਹੇ 'ਚ ਤੇ ਪਟਿਆਲਾ ਜ਼ਿਲ੍ਹੇ 'ਚ ਆਲਰੇਡੀ ਫੈਲ ਚੁੱਕਾ ਹੈ। ਕਾਰ ਵੀ ਏਸੀ, ਘਰ ਵੀ ਏਸੀ, ਆਫਿਸ ਵੀ ਏਸੀ, ਬਾਥਰੂਮ ਵੀ ਏਸੀ। ਬਿਨਾਂ ਏਸੀ ਤੋਂ ਜਿਹਦੇ 2 ਮਿੰਟ ਰਹਿ ਜਾਓ ਤਾਂ ਨਮੀ ਤੁਹਾਨੂੰ ਖਾ ਜਾਂਦੀ ਹੈ। ਮੈਂ ਦੇਖਿਆ 18 ਦਾ ਏਸੀ ਲਾ ਕੇ, ਕੰਬਲ ਲਾ ਕੇ ਸੌਂਦੇ ਬੱਚੇ ਅੱਜ ਦੇ। ਬਿਮਾਰੀ ਦੇ ਤੇ ਘਰ ਜੜ ਤਾਂ ਆਪਣੇ ਘਰ ਬਿਠਾਈ ਹੈ ਤੁਸੀਂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Nirpakh Post ਤੇ ਮੈਂ ਗੁਰਪ੍ਰੀਤ ਤੁਹਾਡਾ ਸਵਾਗਤ ਕਰਦਾ। ਦੋਸਤੋ, ਪ੍ਰੋਪਰ ਜਿਹੜਾ ਕਿ ਮੌਨਸੂਨ ਹੁਣ ਆ ਚੁੱਕਿਆ, ਸਾਉਣ ਦਾ ਮਹੀਨਾ ਜਿਹਨੂੰ ਕਹਿ ਦਿੰਦੇ ਆਪਾਂ, ਜਿਹੜਾ ਕਿ ਹੁਣ ਬਰਸਾਤੀ ਦਿਨ ਸ਼ੁਰੂ ਹੋ ਚੁੱਕੇ ਨੇ ਤੇ ਹੁਣ ਇਸ ਦੇ ਲਈ ਜੀ ਬਚਾਅ ਕਿੱਦਾਂ ਕਰ ਸਕਦੇ, ਕਿਉਂਕਿ ਬਚਾਅ ਲੋਕਾਂ ਨੂੰ ਕਈਆਂ ਨੂੰ ਕਈ ਦਿੱਕਤਾਂ ਦਾ ਸਾਹਮਣਾ ਕਰਨਾ ਪੈਂਦਾ। ਉਸ ਨੂੰ ਲੈ ਕੇ ਸਾਡੇ ਨਾਲ HK Kharbanda ਸਾਹਿਬ ਸਾਡੇ ਨਾਲ ਨੇ, ਗੱਲਬਾਤ ਕਰਾਂਗੇ ਕਿ ਆਖਿਰ ਮੌਨਸੂਨ ਦੇ ਵਿੱਚ ਕਿਹੜੀ ਖਾਸ ਜਿਹੜੀ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ ਆ। ਸਰ, ਬਹੁਤ ਬਹੁਤ ਸਵਾਗਤ ਹੈ।
ਸ਼ੁਕਰੀਆ ਜੀ, ਬਹੁਤ ਬਹੁਤ ਸ਼ੁਕਰੀਆ।
ਠੀਕ ਠਾਕ ਹੋ ਜੀ?
ਬੜੀ ਕਿਰਪਾ ਵੀਰ।
ਮੈਂ ਇਹੀ ਗੱਲ ਕਹੀ ਹੈ ਵੀ ਮੌਨਸੂਨ ਹੁਣ ਚੇਂਜ ਹੋ ਗਿਆ ਜੀ, ਮੌਨਸੂਨ ਪ੍ਰੋਪਰ ਆ ਗਿਆ ਹੁਣ। ਬਚਾਅ ਤੇ ਕਿਹਦੇ ਕਿਹਦੇ ਨਾਲ ਬਚਾਅ ਕਰਨੇ ਚਾਹੀਦੇ ਹੁਣ ਮਤਲਬ?
ਬਿਲਕੁਲ, ਬਹੁਤ ਅੱਛਾ ਸਵਾਲ ਹੈ। ਦੇਖੋ, ਮੌਨਸੂਨ ਕੋਈ ਵੀ ਜਿਹੜਾ ਛੋਟੇ ਮਾਈਕਰੋ ਆਰਗੇਨਿਜ਼ਮਸ ਹੈ, ਕੋਈ ਵੀ ਵਾਇਰਸ ਹੈ, ਬੈਕਟੀਰੀਆ ਹੈ, ਫੰਗਸ ਹੈ, ਜਿਹੜੇ ਬਿਮਾਰੀਆਂ ਦੇ ਮੂਲ ਕਾਰਨ ਨੇ, ਇਹਨਾਂ ਨੂੰ ਵਧਣ ਵਾਸਤੇ, ਵਧਣ ਫੁੱਲਣ ਵਾਸਤੇ, ਨੰਬਰ ਵਧਣ ਲਈ ਇਹਨਾਂ ਨੂੰ ਦੋ ਚੀਜ਼ਾਂ ਚਾਹੀਦੀਆਂ ਹੁੰਦੀਆਂ, ਗਰਮੀ ਤੇ ਨਮੀ। ਨਮੀ ਮਿਲਦੀ ਮੌਨਸੂਨ, ਗਰਮੀ ਹੈ ਹੀ ਹੈ। ਸੋ ਇਹਨਾਂ ਲਈ ਇਹ ਪਰਫੈਕਟ ਮੌਸਮ ਹੈ। ਇਹਨਾਂ ਲਈ ਇੰਨਾ ਪਰਫੈਕਟ ਮੌਸਮ ਹੈ ਕਿ ਜੇ ਸਰਦੀਆਂ 'ਚ ਇਹਨਾਂ ਦੀ ਮਲਟੀਪਲੀਕੇਸ਼ਨ ਇੱਕ ਦਿਨ 'ਚ ਇੱਕ ਗੁਣਾ ਹੈ ਤੇ ਅੱਜ ਕੱਲ੍ਹ 1000 ਗੁਣਾ ਹੈ। ਇੰਨੇ ਜ਼ਿਆਦਾ ਵੱਧ ਰਹੇ ਨੇ। ਜਿੰਨੇ ਜ਼ਿਆਦਾ ਜੀਵਾਣੂ ਵਧਣਗੇ, ਉਨੀ ਜ਼ਿਆਦਾ ਬਿਮਾਰੀ ਆਏਗੀ। ਇਸ ਕਰਕੇ ਇਸ ਮੌਸਮ 'ਚ ਸਾਨੂੰ ਬਿਮਾਰੀਆਂ ਤੋਂ ਬਚਣ ਦੀ ਲੋੜ ਹੈ, ਜਿਹੜੀਆਂ ਆਮ ਬਿਮਾਰੀਆਂ ਇਸ ਮੌਸਮ 'ਚ ਦੇਖੀਆਂ ਜਾਂਦੀਆਂ। ਸਭ ਤੋਂ ਪਹਿਲਾਂ ਉਹਦੇ 'ਚ ਡਾਇਰੀਆ, ਜਿਹਦਾ ਪ੍ਰਕੋਪ ਮੋਹਾਲੀ ਜ਼ਿਲ੍ਹੇ 'ਚ ਤੇ ਪਟਿਆਲਾ ਜ਼ਿਲ੍ਹੇ 'ਚ ਆਲਰੇਡੀ ਫੈਲ ਚੁੱਕਾ ਹੈ। ਦੋ ਜ਼ਿਲ੍ਹਿਆਂ 'ਚ ਆਲਰੇਡੀ ਇਹ ਬਿਮਾਰੀ ਆ ਚੁੱਕੀ ਹੈ ਔਰ ਇਹ ਇੱਕਦਮ ਲੂਜ਼ ਮੋਸ਼ਨ ਆਉਂਦੇ ਨੇ ਔਰ ਡੈਥ ਦੇ ਕਿਨਾਰੇ ਪਹੁੰਚ ਜਾਂਦਾ ਬੰਦਾ।
ਮਤਲਬ ਸਿੱਧੇ ਤੌਰ ਤੇ?
ਮੈਂ ਕਹਿੰਦਾ ਜੀ, ਇਹਦੇ 'ਚ ਕੀ ਹੁੰਦਾ ਹੈ ਕਿ ਸਰੀਰ 'ਚੋਂ ਪਾਣੀ ਤੇ ਨਮਕਾਂ, ਮਿਨਰਲਸ ਦੀ ਕਮੀ ਹੋ ਜਾਂਦੀ ਹੈ ਔਰ ਬੰਦਾ ਬੇਹੋਸ਼ ਹੋ ਕੇ ਗਿਰ ਜਾਂਦਾ ਜੇ ਸਹੀ ਇਲਾਜ ਨਾ ਮਿਲੇ, ਔਰ ਘੰਟਿਆਂ ਦਾ ਹੀ ਮੌਕਾ ਮਿਲਦਾ ਹੈ। ਇਹ ਪਿੰਡਾਂ ਵਾਲਿਆਂ ਵਾਸਤੇ ਖਤਰਨਾਕ ਕੰਮ ਹੈ।
ਇਹਦੀ ਕੋਈ ਏਜ ਵੀ ਹੈ ਕੋਈ, ਮਤਲਬ ਕਿ ਬਜ਼ੁਰਗ ਜਾਂ ਜਿਹੜੇ ਕਿ ਜਵਾਨ ਉਹਨਾਂ ਵਾਸਤੇ, ਕਿ ਸਾਰੇ ਆਲਮੋਸਟ ਸਾਰੇ ਹੀ ਉਹਦੇ ਵਿੱਚ?
ਸੋ ਬੱਚੇ ਤੇ ਬਜ਼ੁਰਗਾਂ ਲਈ ਜ਼ਿਆਦਾ ਖਤਰਾ ਹੈ।
ਅੱਛਾ, ਬੱਚੇ ਦੀ।
ਬੱਚੇ ਤੇ ਬਜ਼ੁਰਗਾਂ ਲਈ, ਕਿਉਂਕਿ ਉਹਨਾਂ ਦੀ ਇਮਿਊਨਿਟੀ ਵੀਕ ਹੈ। ਜਿਹਦੀ ਇਮਿਊਨਿਟੀ ਸਟਰੋਂਗ ਹੈ, ਉਹ ਸਹਾਰ ਲੇਗਾ। ਲੇਕਿਨ ਇਹਨਾਂ ਦਿਨਾਂ 'ਚ ਦੇਖੋ, ਇੱਕ ਖਾਸ ਗੱਲ ਹੈ, ਜਦੋਂ ਦੇਖੋ, ਸਾਨੂੰ ਨਾ ਆਪਣਾ ਪਿਛੋਕੜ ਨਹੀਂ ਭੁੱਲਣਾ ਚਾਹੀਦਾ, ਸਾਨੂੰ ਆਪਣੀ ਸੰਸਕ੍ਰਿਤੀ ਨਹੀਂ ਭੁੱਲਣੀ ਚਾਹੀਦੀ। ਇਸ ਮੌਸਮ 'ਚ ਵਿਆਹ ਬੰਦ ਹੋ ਜਾਂਦੇ ਨੇ, ਉਹਦਾ ਕਾਰਨ ਕੀ ਹੈ? ਜਿੰਨੇ ਵੀ ਪੁਰਾਣੇ ਰਿਵਾਜ ਨੇ, ਰੀਤੀਆਂ ਨੇ, ਰਿਵਾਜ ਨੇ, ਉਹਨਾਂ ਦੇ ਸਾਰਿਆਂ ਪਿੱਛੇ ਕੋਈ ਨਾ ਕੋਈ ਸਾਇੰਟੀਫਿਕ ਰੀਜ਼ਨ ਹੈ। ਸਾਡੇ ਜਿਹੜੇ ਬਜ਼ੁਰਗ, ਅਸੀਂ ਤਾਂ ਕਹਿੰਦੇ ਹਾਂ ਵੀ ਅਸੀਂ ਸਾਇੰਸ ਨੇ ਬੜੀ ਤਰੱਕੀ ਕਰ ਲਈ, ਪਰ ਮੈਂ ਇਹ ਕਹਿਣਾ ਚਾਹੁੰਦਾ ਕਿ ਸਾਡੇ ਬਜ਼ੁਰਗ ਅੱਜ ਤੋਂ ਚਾਰ ਪੁਸ਼ਤਾਂ ਪਹਿਲਾਂ ਵੀ ਉਹ ਜਿੰਨੇ ਸਿਆਣੇ ਸੀ, ਅਸੀਂ ਉਨੇ ਸਿਆਣੇ ਨਹੀਂ ਹੋਏ ਹਲੇ। ਉਹਨਾਂ ਨੂੰ ਪਤਾ ਸੀ ਕਿ ਅੱਜ ਦੀ ਡੇਟ 'ਚ ਕਮਿਊਨਿਟੀ ਕਿਚਨ ਜੇ ਕਰਾਂਗੇ ਤਾਂ ਉਹਦੇ 'ਚ ਬਿਮਾਰੀ ਫੈਲੇਗੀ। ਇਸ ਕਰਕੇ ਕਮਿਊਨਿਟੀ ਕਿਚਨ, ਲੰਗਰ ਵਾਲਾ ਸੀਨ ਹੀ ਬੰਦ ਹੋ ਜਾਂਦਾ, ਵਿਆਹ ਹੁੰਦੇ ਹੀ ਨਹੀਂ, ਵਿਆਹ ਦਾ ਸਾਇਆ ਹੀ ਨਹੀਂ ਆਊਗਾ। ਇਸ ਲਈ ਨਹੀਂ ਆਉਂਦਾ ਕਿ ਅੱਜ ਦੇ ਦਿਨਾਂ 'ਚ ਇਕੱਠਾ ਭੋਜਨ ਨਹੀਂ ਬਣਦਾ, ਇਕੱਠਾ ਭੋਜਨ, ਸਾਫ਼ ਸਫਾਈ ਰਹਿ ਨਹੀਂ ਪਾਉਂਦੀ, ਇਸ ਲਈ ਉਹਨਾਂ ਨੇ ਇਸ ਮੌਸਮ 'ਚ ਵਿਆਹ ਹੀ ਬੰਦ ਕਰਤੇ।
ਪਰ ਇੱਥੇ ਤਾਂ ਤੀਆਂ ਦਾ ਤਿਉਹਾਰ ਵੀ ਮਨਾਏ ਜਾਂਦੇ ਨੇ ਫਿਰ ਇਸ ਮੰਥ ਦੇ ਵਿੱਚ ਤਾਂ, ਮਹੀਨੇ ਦੇ ਵਿੱਚ ਤਾਂ।
ਦੇਖੋ, ਤੀਆਂ ਦਾ ਤਿਉਹਾਰ ਮਨਾਇਆ ਜਾਂਦਾ ਹੈ। ਤੀਆਂ ਦੇ ਤਿਉਹਾਰ 'ਚ ਜਿੰਨਾ ਵੀ ਪ੍ਰਸ਼ਾਦ ਹੈ, ਉਹ ਸੁੱਕਾ ਹੈ। ਤੁਸੀਂ ਧਿਆਨ ਨਾਲ ਦੇਖੋ, ਉਹਦੇ 'ਚ ਕੋਈ ਐਸਾ ਨਹੀਂ ਹੈ ਕਿ ਤੁਸੀਂ ਉਹਦੇ 'ਚ ਕੁਝ ਬਣਾਉਣਾ ਹੈ ਜਾਂ ਜੋ ਵੀ ਹੈ। ਦੇਖੋ, ਕੁਝ ਵੀ ਖਾ ਸਕਦੇ ਹੋ ਤੁਸੀਂ ਬਾਹਰੋਂ, ਤੁਸੀਂ ਠੰਡਾ ਪਾਣੀ ਖਰਾਬ ਨਹੀਂ ਪੀਣਾ, ਸਲਾਦ, ਠੰਡਾ ਕੁਝ ਨਹੀਂ ਖਾਣਾ ਬਾਹਰ। ਇਹ ਬਹੁਤ ਇੰਪੋਰਟੈਂਟ ਹੈ। ਇਸ ਮਹੀਨੇ 'ਚ ਬਾਹਰੋਂ ਸਲਾਦ ਕੱਚਾ ਨਹੀਂ ਖਾਣਾ, ਬਾਹਰਲਾ ਪਾਣੀ ਬਿਨਾਂ ਬੋਤਲ ਦਾ ਬੰਦ ਵਾਲਾ ਨਹੀਂ ਪੀਣਾ। ਇਹ ਦੋ ਚੀਜ਼ਾਂ ਜੇ ਤੁਸੀਂ ਪਰਹੇਜ਼ ਰੱਖੋਗੇ ਤਾਂ ਤੁਸੀਂ ਬਿਮਾਰ ਨਹੀਂ ਪਓਗੇ। ਤੀਜਾ ਤੁਸੀਂ ਖਿਆਲ ਕਰਨਾ ਹੈ, ਜੇ ਤੁਸੀਂ ਗਰਮੀ 'ਚ ਗਏ ਹੋ ਤਾਂ ਆਪਣੇ ਕੋਲ ਜਾਂ ORS ਦਾ ਪੈਕੇਟ ਰੱਖੋ ਜਾਂ ਗਲੂਕੋਜ਼ ਦੇ 4 ਚਮਚ ਇੱਕ ਪੈਕੇਟ 'ਚ ਪਾ ਕੇ ਰੱਖੋ ਘਰੋਂ ਨਿਕਲਣ ਤੋਂ ਪਹਿਲਾਂ। ਉਹਨੂੰ ਹਰ ਦਿਨ 'ਚ ਤਿੰਨ ਚਾਰ ਵਾਰੀ ਮੂੰਹ 'ਚ ਲੈਂਦੇ ਰਹੋ। ਜੇ ਪਾਣੀ ਵੀ ਘੱਟ ਮਿਲਦਾ, ਸੁੱਕਾ ਹੀ ਲੈ ਲਓ ਤੇ ਤੁਹਾਡੇ ਅੰਦਰ ਮਿਨਰਲਸ ਦੀ ਕਮੀ ਨਹੀਂ ਹੋਏਗੀ, ਪਾਣੀ ਦੀ ਕਮੀ ਨਹੀਂ ਹੋਏਗੀ ਤੇ ਤੁਹਾਨੂੰ ਬਿਮਾਰੀ ਨਹੀਂ ਮਿਲੇਗੀ ਕੋਈ।
ਪਰ ਇੱਥੇ ਤਾਂ ਕਹਿੰਦੇ ਸੀ ਵੀ ਚਲੋ ਪਹਿਲਾਂ ਤਾਂ ਗਰਮੀ ਸੀਗੀ ਹੈ ਨਾ, ਤੇ ਹੁਣ ਬਰਸਾਤਾਂ ਸ਼ੁਰੂ ਹੋ ਗਈ। ਬਰਸਾਤਾਂ 'ਚ ਲੋਕ ਕਹਿੰਦੇ ਖੁਸ਼ ਹੋਣਗੇ ਕਿ ਭਾਈ ਮੀਂਹ ਆ ਗਿਆ, ਠੰਡੀ ਹਵਾਵਾਂ ਆਉਣਗੀਆਂ ਆਣੀਆਂ, ਪਰ ਤੁਸੀਂ ਕਹਿ ਰਹੇ ਵੀ ਬਿਮਾਰੀਆਂ ਦਾ ਕਾਰਨ ਵੀ ਬਣ ਸਕਦਾ ਇਹ।
ਦੇਖੋ, ਬਰਸਾਤਾਂ 'ਚ ਜਿਹੜੇ ਤਾਂ ਸ਼ਹਿਰ ਨੇ ਵੱਡੇ, ਜਿੱਥੇ ਸੀਵਰੇਜ ਦਾ ਸਿਸਟਮ ਪ੍ਰੋਪਰ ਹੈ, ਪਾਣੀ ਦੀਆਂ ਪਾਈਪਾਂ ਦੂਰ ਨੇ, ਕਈ ਪਿੰਡਾਂ 'ਚ ਹਲੇ ਹਿੰਦੁਸਤਾਨ ਇੰਨਾ ਡਿਵੈਲਪ ਨਹੀਂ ਹੋਇਆ, ਛੋਟੇ ਪਿੰਡਾਂ 'ਚ ਹਲੇ ਵੀ ਸੀਵਰ ਜਾਂ ਤਾਂ ਹੈ ਨਹੀਂ। ਕਈ ਜਗ੍ਹਾ ਕਲੋਨੀਆਂ 'ਚ ਸੀਵਰ ਦੀ ਪਾਈਪ ਤੇ ਤਾਜ਼ੇ ਪਾਣੀ ਦੀ ਪਾਈਪ ਦੋਨੋਂ ਬਿਲਕੁਲ ਨਾਲ ਨੇੜੇ ਨੇੜੇ ਨੇ। ਉੱਥੇ ਬਰਸਾਤਾਂ ਦਾ ਪਾਣੀ ਉੱਪਰ ਇਕੱਠਾ ਹੋ ਜਾਂਦਾ ਹੈ ਤੇ ਸੀਵਰ ਦੀ ਲੀਕੇਜ ਫਰੈਸ਼ ਪਾਣੀ 'ਚ ਆ ਜਾਂਦੀ ਹੈ। ਐਸੇ ਜਗ੍ਹਾ ਜਿੱਥੇ ਹਾਈਜੀਨ ਨਹੀਂ ਹੈ, ਉੱਥੇ ਇਸ ਮਹੀਨੇ ਪਾਣੀ ਉਬਾਲ ਕੇ ਠੰਡਾ ਕਰਕੇ ਪੀਓ। ਜੇ ਬਿਮਾਰੀਆਂ ਤੋਂ ਬਚਣਾ ਤਾਂ ਪਾਣੀ ਉਬਾਲ ਕੇ ਠੰਡਾ ਕਰਕੇ ਪੀਓ, ਤਾਂ ਬਚ ਪਾਓਗੇ, ਵਰਨਾ ਇਹ ਡਾਇਰੀਆ ਫੈਲੇਗਾ।
ਆਈ ਜਿਹੜੇ ਮੈਂ ਕਹਿੰਦਾ ਫਲੂ ਵੀ ਕਾਫੀ ਫੈਲ ਰਹੇ ਨੇ, ਕਿਹੜੇ ਕਿਹੜੇ ਫਲੂ ਜਿਹੜੇ ਫੈਲ ਰਹੇ ਨੇ ਹੁਣ ਫਿਰ?
ਸੋ ਇਹ ਜਿਹੜਾ ਮੌਸਮ ਹੈ, ਇਹਦੇ 'ਚ ਅੱਖਾਂ ਦਾ ਫਲੂ ਵੀ ਫੈਲ ਜਾਂਦਾ ਔਰ ਅੱਖਾਂ ਦਾ ਫਲੂ ਲਾਗ ਦੀ ਬਿਮਾਰੀ ਹੈ, ਇੱਕ ਦਾ ਡਿਸਚਾਰਜ ਦੂਜੇ ਨੂੰ ਮਿਲ ਗਿਆ ਤਾਂ ਹੀ ਐਡਵਾਈਜ਼ਰੀ ਚੰਡੀਗੜ੍ਹ ਐਡਮਿਨਿਸਟ੍ਰੇਸ਼ਨ ਨੇ ਹਫਤਾ ਪਹਿਲਾਂ ਐਡਵਾਈਜ਼ਰੀ ਜਾਰੀ ਕੀਤੀ ਹੈ ਬਕਾਇਦਾ ਫਲੂ ਦੀ। ਉਸ ਦੀ ਫਲੂ ਦੀ ਉਹਦੇ 'ਚ ਇਹੀ ਲਿਖਿਆ ਗਿਆ ਵੀ ਆਪਣਾ ਹੱਥ ਜੋੜ ਕੇ ਇੱਕ ਦੂਜੇ ਨੂੰ ਨਮਸਕਾਰ ਕਰੋ ਦੂਰੋਂ।
ਠੀਕ ਹੈ, ਡਿਸਟੈਂਸ ਮੇਨਟੇਨ ਕਰੋ, ਇੱਕ ਦੂਜੇ ਨਾਲ ਹੱਥ ਨਾ ਮਿਲਾਓ ਤੇ ਸਾਫ਼ ਸਫਾਈ ਦਾ ਖਿਆਲ ਰੱਖੋ, ਪੂਰਾ ਪਾਣੀ ਪੀਓ। ਤੇ ਜਿੱਥੇ ਬਹੁਤ ਜ਼ਿਆਦਾ ਜਨਤਾ ਹੈ, ਕਮਿਊਨਿਟੀ ਕਿਚਨ ਇਸ ਲਈ ਵੀ ਮਨਾ ਹੈ, ਵਿਆਹ ਦੇ ਇਕੱਠ ਨਹੀਂ ਕਰਨਾ ਜ਼ਿਆਦਾ, 1000 ਲੋਕਾਂ ਦੇ ਇਕੱਠ 'ਚ ਫਿਰ ਬਿਮਾਰੀ ਇੱਕ ਦੂਜੇ ਨੂੰ ਛੇਤੀ ਫੈਲਦੀ ਹੈ। ਔਰ ਇਹ ਤਾਂ 400 ਸਾਲ ਪਹਿਲੇ ਤਾਂ ਪਿੰਡਾਂ ਦੇ ਪਿੰਡ ਸਾਫ਼ ਹੋ ਜਾਂਦੇ ਸੀ, ਬਿਮਾਰੀ ਆਉਂਦੀ ਸੀ ਤਾਂ ਪੂਰਾ ਪਿੰਡ ਹੀ ਗਿਆ, ਕਿਉਂਕਿ ਬਿਮਾਰੀ ਦਾ ਇਲਾਜ ਕੋਈ ਦਵਾਈ ਨਹੀਂ ਸੀ ਹੁੰਦੀ। ਐਂਟੀਬਾਇਓਟਿਕ 1935 'ਚ ਪਹਿਲੀ ਵਾਰੀ ਬਣੀ ਹੈ, ਉਸ ਤੋਂ ਪਹਿਲਾਂ ਐਂਟੀਬਾਇਓਟਿਕ ਹੀ ਨਹੀਂ ਸੀ ਹੁੰਦੀ, ਬਿਮਾਰੀ ਦਾ ਇਲਾਜ ਹੀ ਕੋਈ ਨਹੀਂ ਸੀ। ਉਸ ਤੋਂ ਪਹਿਲਾਂ ਸਾਡੇ ਵਰਗੇ ਵੈਦ ਹਕੀਮ ਦਵਾਈਆਂ ਦਿੰਦੇ ਸੀ, ਘਰ ਦੇ ਬਣੇ ਟੋਟਕੇ, ਉਹਦੇ ਨਾਲ ਹੀ ਲੋਕ ਠੀਕ ਹੋ ਜਾਂਦੇ ਸੀ। ਲੇਕਿਨ ਜੇ ਕੋਈ ਸੀਰੀਅਸ ਬਿਮਾਰੀ ਆ ਜਾਂਦੀ ਸੀ ਜਾਂ ਪਿੰਡਾਂ ਵਾਲਿਆਂ ਤੱਕ ਕੋਈ ਦਵਾਈ ਨਹੀਂ ਸੀ ਪਹੁੰਚਦੀ ਤਾਂ ਹੋ ਗਿਆ, ਉਹ ਪਿੰਡ ਦਾ ਪਿੰਡ ਸਾਫ਼ ਹੋ ਜਾਂਦਾ ਸੀ।
ਡਾਕਟਰ ਸਾਹਿਬ, ਬੱਚਿਆਂ ਨੂੰ ਖਾਸ ਤੌਰ 'ਤੇ ਧਿਆਨ ਰੱਖਣਾ ਚਾਹੀਦਾ। ਬੱਚੇ ਸਕੂਲ ਵੀ ਜਾਂਦੇ ਨੇ, ਹੈ ਨਾ, ਮਾਪੇ ਖਾਸ ਤੌਰ 'ਤੇ ਉਹਨਾਂ ਨੂੰ ਧਿਆਨ ਰੱਖਦੇ ਨੇ, ਪਰ ਕਿਤੇ ਨਾ ਕਿਤੇ ਸਕੂਲ ਵਿੱਚ ਵੀ ਕਈ ਨਾ ਕਈ ਦਿੱਕਤਾਂ ਆ ਜਾਂਦੀਆਂ ਨੇ, ਉਸ ਬਾਰੇ ਕੀ ਕਹੋਗੇ ਫਿਰ?
ਜੀ, ਬਹੁਤ ਅੱਛਾ ਸਵਾਲ ਹੈ ਤੁਹਾਡਾ। ਜੇ ਤੁਹਾਡੇ ਬੱਚੇ ਨੂੰ ਜ਼ੁਕਾਮ ਹੈ, ਖਾਂਸੀ ਹੈ, ਅੱਖਾਂ ਦਾ ਫਲੂ ਹੈ, ਤਾਂ ਉਹਨੂੰ 5 ਦਿਨ ਲਈ ਸਕੂਲ ਨਾ ਭੇਜਿਆ ਜਾਏ। ਉਹਦੇ ਸਕੂਲ 'ਚ ਫੋਨ ਕਰਕੇ ਇਤਲਾਹ ਕਰ ਦਿੱਤੀ ਜਾਏ ਕਿ ਬੱਚੇ ਨੂੰ ਆਹ ਤਕਲੀਫ ਹੈ। ਟੀਚਰ ਵੀ ਕਦੀ ਨਹੀਂ ਕਹੇਗਾ। ਔਰ ਟੀਚਰਾਂ ਨੂੰ ਵੀ ਮੇਰਾ ਮੈਸੇਜ ਹੈ, ਜੇ ਤੁਹਾਨੂੰ ਕਲਾਸ 'ਚ ਇੱਕ ਬੱਚਾ ਵੀ ਦਿਖਦਾ, ਉਹਨੂੰ ਉਸੇ ਟਾਈਮ ਘਰ ਵਾਪਸ ਭੇਜ ਦਿਓ। ਔਰ ਦੇਖੋ, ਇਹ ਫਲੂ, ਆਪਾਂ ਫਲੂ ਦੀ ਗੱਲ ਕਰ ਰਹੇ ਸੀ, ਅੱਖਾਂ ਦਾ ਫਲੂ ਆ ਗਿਆ, ਜ਼ੁਕਾਮ ਆ ਗਿਆ, ਬੁਖਾਰ ਆ ਗਿਆ, ਡੇਂਗੂ ਆ ਗਿਆ, ਚਿਕਨਗੁਨੀਆ ਆ ਗਿਆ, ਇਹ ਸਾਰੇ ਵਾਇਰਲ ਡਿਜ਼ੀਜ਼, ਇੱਕ ਫੰਗਲ ਸਕਿਨ ਦਾ ਫੰਗਲ infection, ਉਹ ਬਹੁਤ ਜ਼ਿਆਦਾ ਇਸ ਮੌਸਮ 'ਚ ਹੈ। ਤੇ ਇਹ ਸਾਰੀਆਂ ਬਿਮਾਰੀਆਂ, ਫੰਗਸ ਵੀ ਹੈ, ਵਾਇਰਸ ਵੀ ਹੈ, ਬੈਕਟੀਰੀਆ ਵੀ ਹੈ, ਇਹ ਸਾਰੀਆਂ ਬਿਮਾਰੀਆਂ ਇਸ ਮੌਸਮ 'ਚ ਬਹੁਤ ਜ਼ਿਆਦਾ ਆ ਜਾਂਦੀਆਂ ਨੇ। ਸੋ ਇਸ ਮੌਸਮ 'ਚ ਜੇ ਅਸੀਂ ਛੋਟੀ ਛੋਟੀ ਸਾਵਧਾਨੀਆਂ ਵਰਤਾਂਗੇ ਤਾਂ ਅਸੀਂ ਬੜੇ ਵਧੀਆ ਰਹਾਂਗੇ। ਮੈਂ ਇੱਕੋ ਗੱਲ ਸਮਝਾਈ ਹੈ, ਜਿੱਥੇ ਤੁਹਾਨੂੰ ਬਿਮਾਰੀ ਤੁਹਾਡੇ ਏਰੀਆ 'ਚ ਫੈਲੀ ਹੈ, ਤੁਸੀਂ ਪਾਣੀ ਉਬਾਲ ਕੇ ਠੰਡਾ ਕਰਕੇ ਪੀਣਾ, ਬਾਹਰੋਂ ਸਲਾਦ ਜਾਂ ਕਟੇ ਹੋਏ ਫਰੂਟ ਨਹੀਂ ਖਾਣੇ। ਜਿੰਨੇ ਵੀ ਤੁਸੀਂ ਫਰੂਟ ਖਾਣੇ ਆ, ਘਰੇ ਲਿਆ ਕੇ ਸਾਫ਼ ਸੁਥਰੇ ਧੋ ਕੇ ਆਪ ਛਿੱਲ ਕੇ ਖਾਣੇ ਆ। ਬਾਕੀ ਗਰਮ ਜੇ ਬਾਹਰ ਕੁਝ ਖਾਣਾ ਪੈਂਦਾ ਹੈ ਤਾਂ ਦਾਲ ਰੋਟੀ ਬਾਹਰ ਗਰਮ ਖਾ ਲਓ, ਚਾਹ ਪੀ ਲਓ, ਫਿਰ ਬਿਮਾਰ ਕਦੀ ਨਹੀਂ ਪਓਗੇ।
ਡਾਕਟਰ ਸਾਹਿਬ, ਤੁਸੀਂ ਹਿਊਮਿਡਿਟੀ ਦੀ ਗੱਲ ਕੀਤੀ ਆ। ਪਹਿਲਾਂ ਦੇ ਸਮੇਂ ਦੀ ਹਿਊਮਿਡਿਟੀ ਬਹੁਤ ਚੰਗੀ ਹੁੰਦੀ ਸੀ ਤੇ ਅੱਜ ਦੇ ਸਮੇਂ ਦੀ ਬਹੁਤ ਖਰਾਬ ਕਹਿ ਸਕਦੇ ਇੱਕ ਤਰ੍ਹਾਂ ਦੇ ਆਪਾਂ। ਕਾਰਨ ਕੀ ਸਮਝਦੇ ਇਸ ਨੂੰ ਲੈ ਕੇ?
ਦੇਖੋ, ਮੌਸਮ ਪਹਿਲਾਂ ਵੀ ਠੀਕ ਸੀ, ਮੌਸਮ ਹੁਣ ਵੀ ਠੀਕ ਹੈ। ਇੱਕ ਗਲੋਬਲ ਵਾਰਮਿੰਗ ਐਸੀ ਚੀਜ਼ ਹੈ ਜਿਹਦੇ ਕਰਕੇ ਅਸੀਂ ਥੋੜ੍ਹੇ ਜਿਹੇ ਇਸ ਵਾਰੀ ਗਰਮੀ ਵੀ ਜ਼ਿਆਦਾ ਆਈ, ਸਰਦੀ ਵੀ ਜ਼ਿਆਦਾ ਆਈ, ਬਰਸਾਤਾਂ ਹਾਲੇ ਤੱਕ ਨਹੀਂ ਆਈਆਂ, ਲੇਕਿਨ ਹਿਊਮਿਡਿਟੀ ਫਿਰ ਬਹੁਤ ਜ਼ਿਆਦਾ ਹੈ। ਹਿਊਮਿਡਿਟੀ ਬਹੁਤ ਹੀ ਜ਼ਿਆਦਾ ਹੈ। ਉਹਦਾ ਕਾਰਨ ਹੈ ਇਹਨਾਂ ਸਾਰੀਆਂ ਚੀਜ਼ਾਂ ਦਾ। ਇੱਕ ਸਾਡਾ ਅਸੀਂ ਜਿਹੜੇ ਮਾਡਰਨ ਹੋ ਗਏ ਆ ਨਾ, ਕਾਰ ਵੀ ਏਸੀ, ਘਰ ਵੀ ਏਸੀ, ਆਫਿਸ ਵੀ ਏਸੀ, ਬਾਥਰੂਮ ਵੀ ਏਸੀ। ਬਿਨਾਂ ਏਸੀ ਤੋਂ ਜਿਹਦੇ 2 ਮਿੰਟ ਰਹਿ ਜਾਓ ਤਾਂ ਨਮੀ ਤੁਹਾਨੂੰ ਖਾ ਜਾਂਦੀ ਹੈ। ਇਹ ਅਸੀਂ ਮਾਡਰਨ ਬਣ ਕੇ ਅਸੀਂ ਜਿਹੜੀ ਸੁੱਖ ਸੁਵਿਧਾਵਾਂ ਦਾ ਉਪਯੋਗ ਕਰਨ ਲੱਗ ਗਏ ਹਾਂ, ਇਹਦਾ ਨੁਕਸਾਨ ਹੈ ਕਿ ਇਹ ਨਮੀ ਮਾੜੀ ਲੱਗਦੀ ਹੈ।
ਕਿਉਂਕਿ ਤੁਸੀਂ ਨਮੀ 'ਚ ਰਹਿਣਾ ਹੀ ਭੁੱਲ ਗਏ ਹੋ, ਤੁਹਾਡਾ ਸਰੀਰ ਨਮੀ ਨੂੰ ਐਕੁਏਂਟ ਹੀ ਨਹੀਂ ਹੈ। ਤੁਸੀਂ ਹਰ ਜਗ੍ਹਾ ਏਸੀ, ਏਸੀ ਚੋਂ ਨਿਕਲ ਕੇ 10 ਮਿੰਟ ਖੜਾ ਪੈਣਾ ਪੈ ਜਾਏ ਧੁੱਪ 'ਚ ਤੇ ਬੰਦੇ ਦੇ ਪਸੀਨੇ ਤਰ ਹੋ ਜਾਂਦੇ ਨੇ। ਉਹ ਬਿਮਾਰੀ ਦਾ ਜੜ੍ਹ ਹੈ। ਸਰੀਰ ਤੁਹਾਡਾ ਭੁੱਲ ਜਾਂਦਾ ਹੈ। ਸਾਡੇ ਸਰੀਰ ਨੂੰ ਐਕਸਟਰੀਮਸ ਆਫ ਟੈਂਪਰੇਚਰ ਤੋਂ ਬਚਾਉਣ ਦੀ ਲੋੜ ਹੁੰਦੀ ਹੈ ਇਸ ਮੌਸਮ 'ਚ, ਲੇਕਿਨ ਅਸੀਂ ਉਹਨੂੰ ਹਮੇਸ਼ਾ ਐਕਸਟਰੀਮ 'ਚ ਰੱਖਦੇ ਹਾਂ। ਮੈਂ ਦੇਖਿਆ 18 ਦਾ ਏਸੀ ਲਾ ਕੇ, ਕੰਬਲ ਲਾ ਕੇ ਸੌਂਦੇ ਬੱਚੇ ਅੱਜ ਦੇ। ਬਿਮਾਰੀ ਦੇ ਤਾਂ ਘਰ ਜੜ੍ਹ ਤਾਂ ਆਪਣੇ ਘਰ ਬਿਠਾਈ ਹੈ ਤੁਸੀਂ। ਦੇਖੋ, ਪਹਿਲੇ ਜ਼ਮਾਨੇ 'ਚ ਕੀ ਹੁੰਦਾ ਸੀ? ਸਵੇਰੇ ਉੱਠ ਕੇ ਦੇਸੀ ਕਿਸੇ ਨਾ ਕਿਸੇ ਸਬਜ਼ੀ ਦਾ ਜਾਂ ਫਰੂਟ ਦਾ ਜੂਸ ਪੀਤਾ ਜਾਂਦਾ ਸੀ ਘਰੇ ਤਾਜ਼ਾ, ਘਰੇ ਤਾਜ਼ਾ ਦੁੱਧ ਪੀਤਾ ਜਾਂਦਾ ਸੀ ਮੱਝ ਜਾਂ ਗਾਂ ਦਾ। ਤੇ ਦੇਖੋ, ਕਾਹਵੇ ਪੀਂਦੇ ਸੀ ਲੋਕ ਸਾਰੇ। ਇਹੋ ਜਿਹੇ ਮੌਸਮਾਂ, ਗਰਮੀ ਜਾਂ ਬਰਸਾਤ ਦੇ ਮੌਸਮਾਂ 'ਚ ਗੂੰਦ ਕਤੀਰਾ ਦਾ ਪੀਤਾ ਜਾਂਦਾ ਸੀ, ਪਾਣੀ 'ਚ ਜਾਂ ਦੁੱਧ 'ਚ ਗੂੰਦ ਕਤੀਰਾ ਮਿਲਾ ਕੇ। ਤੁਸੀਂ ਗੂੰਦ ਕਤੀਰੇ ਦੇ ਦੋ ਗਲਾਸ ਤੇ ਚਾਟੀ ਦੀ ਲੱਸੀ ਪੀਤੀ ਹੋਵੇ ਦੋ ਗਲਾਸ, ਗਰਮੀ ਲੱਗਦੀ ਨਹੀਂ ਤੁਹਾਨੂੰ। ਇਹ ਤੇ ਦੇਖੋ, ਅਸੀਂ ਗੱਲਾਂ ਪੁਰਾਣੀਆਂ ਭੁੱਲ ਗਏ ਹਾਂ, ਸਾਰੀਆਂ ਭੁੱਲ ਗਏ ਹਾਂ, ਬਿਮਾਰੀਆਂ ਆ ਗਈਆਂ। ਮੁਸ਼ਕਲ ਇੱਥੇ ਹੈ ਕਿ ਅਸੀਂ ਆਪਣੇ ਗੱਲਾਂ ਨੂੰ ਭੁੱਲ ਗਏ ਹਾਂ, ਇਸੇ ਲਈ ਬਿਮਾਰੀਆਂ ਆਈਆਂ। ਤੁਸੀਂ ਫਿਰ ਤੋਂ ਵਾਪਸ ਆ ਜਾਓ, ਗੂੰਦ ਕਤੀਰਾ ਲੈਣਾ ਸ਼ੁਰੂ ਕਰ ਦਿਓ, ਜਲਜੀਰਾ ਲੈਣਾ ਸ਼ੁਰੂ ਕਰ ਦਿਓ, ਕੱਚੀ ਲੱਸੀ ਲੈਣੀ ਸ਼ੁਰੂ ਕਰ ਦਿਓ ਚਾਟੀ ਵਾਲੀ, ਤੁਹਾਨੂੰ ਬਿਮਾਰੀ ਆਪੇ ਖਤਮ ਹੈ, ਗਰਮੀ ਵੀ ਖਤਮ ਹੈ। ਸੱਤੂ ਚਣੇ ਦਾ ਉਹਦਾ ਬਣਾ ਲਓ। ਇੰਨੇ ਤਾਂ ਦੇਖੋ, ਸਾਡਾ ਆਯੁਰਵੇਦ ਭਰਿਆ ਪਿਆ ਇਹਨਾਂ ਨੁਸਖਿਆਂ ਨਾਲ। ਮਤਲਬ ਤਾਂ ਗੁਲਾਬ ਦੇ ਫੁੱਲਾਂ ਦੇ ਅਰਕ ਦਾ ਪਾਣੀ ਪੀ ਲਓ, ਹਿਬਿਸਕਸ ਦੇ ਫੁੱਲਾਂ ਦੇ ਅਰਕ ਦਾ ਪਾਣੀ ਪੀ ਲਓ, ਬਿਮਾਰੀ ਕੋਈ ਆਏਗੀ ਨਹੀਂ। ਬਿਲਕੁਲ।
ਡਾਕਟਰ ਸਾਹਿਬ, ਤੁਸੀਂ ਗੱਲ ਕਰੀ ਆ ਏਸੀ ਦੀ ਗੱਲ ਕਰੀ ਆ, ਅਗਸਤ ਦਾ ਮਹੀਨਾ ਆ ਚੁੱਕਿਆ ਹਨਾ, ਤੇ ਕਿੰਨੇ ਤੇ ਏਸੀ ਰੱਖਣਾ ਚਾਹੀਦਾ ਤੇ ਕਦੋਂ ਉਹਨੂੰ ਬੰਦ ਕਰਨਾ ਚਾਹੀਦਾ, ਇਹ ਵੀ ਦੱਸਿਓ ਖਾਸ ਤੌਰ ਤੇ ਸਾਨੂੰ।
ਦੇਖੋ, ਕੋਸ਼ਿਸ਼ ਇਹ ਹੋਣੀ ਚਾਹੀਦੀ ਹੈ ਏਸੀ ਦਾ ਟੈਂਪਰੇਚਰ 27 28 ਤੇ ਰੱਖੋ ਤੁਸੀਂ। 28 ਤੇ ਟੈਂਪਰੇਚਰ ਰੱਖੋ, 3 ਘੰਟੇ ਦਾ ਟਾਈਮਰ ਲਾ ਦਿਓ। ਰਾਤੀ ਸੌਣ ਲੱਗੇ ਏਸੀ ਲਾਓ, 3 ਘੰਟੇ ਬਾਅਦ ਆਪੇ ਬੰਦ ਹੋ ਜਾਏ, ਤੁਹਾਡਾ ਕਮਰਾ ਠੰਡਾ ਹੋ ਗਿਆ, ਤੁਸੀਂ ਆਰਾਮ ਨਾਲ ਸੌਂ ਜਾਓ। ਇਹ ਜੇ ਤੁਸੀਂ ਰਜੀਮ ਮੇਨਟੇਨ ਰੱਖੋਗੇ, ਦਿਨ 'ਚ ਸਵੇਰੇ ਉੱਠਦਿਆਂ ਸਾਰ ਤੁਸੀਂ ਖਿੜਕੀਆਂ ਖੋਲ੍ਹ ਦਿਓ ਘਰ ਦੀਆਂ, ਤਾਜ਼ੀ ਹਵਾ ਆਉਣ ਦਿਓ, ਪੱਖੇ ਚਲਾ ਦਿਓ, ਵਿਚ is equally good. ਤੇ ਦੇਖੋ, ਪਹਿਲਾਂ ਤਾਂ ਅੱਜ ਤੋਂ 40 ਸਾਲ ਪਹਿਲਾਂ, ਤੁਹਾਨੂੰ ਪਤਾ ਨਹੀਂ ਹਲੇ ਇੰਨਾ ਹੋਸ਼ ਹੋਏਗੀ, ਅਸੀਂ ਲੋਕ ਤਾਂ ਸਾਰੇ ਘਰ ਦੇ ਬਾਹਰ ਪਿਛਲੇ ਵਿਹੜਿਆਂ 'ਚ ਫੋਲਡਿੰਗ ਮੰਜੇ ਲਾ ਕੇ ਤਾਂ ਟੇਬਲ ਫੈਨ ਲਾ ਕੇ ਸੌਂਦੇ ਸੀ ਸਾਰੇ। ਮੈਂ ਆਪਣੀ ਗੱਲ ਨਹੀਂ ਕਰ ਰਿਹਾ, ਪੂਰੇ ਸ਼ਹਿਰ ਦੀ ਗੱਲ ਕਰ ਰਿਹਾ ਮੈਂ। ਸਾਰੇ ਬਾਹਰ ਸੌਂਦੇ ਸੀ ਤਾਜ਼ੀ ਹਵਾ 'ਚ, ਨਾਲ ਇੱਕ ਇੱਕ ਚਾਰ ਮੰਜੇ ਲੱਗੇ ਹੋਣੇ ਪਿਛਲੇ ਵਿਹੜੇ 'ਚ ਤੇ ਇੱਕ ਟੇਬਲ ਫੈਨ ਕੋਨੇ ਤੇ ਲੱਗਿਆ ਹੋਣਾ, ਸਾਰੇ ਪਰਿਵਾਰ ਨੇ ਉੱਥੇ ਸੌਣਾ, ਕੋਈ ਰੌਲਾ ਹੀ ਨਹੀਂ ਸੀ, ਏਸੀ ਤਾਂ ਹੈ ਹੀ ਨਹੀਂ ਸੀ। ਫਿਰ ਸ਼ੁਰੂ ਹੋਇਆ ਏਸੀ, ਇੱਕ ਇੱਕ ਘਰ 'ਚ ਇੱਕ ਇੱਕ ਕਮਰੇ 'ਚ ਏਸੀ ਆਇਆ, ਸਾਰੇ ਲੋਕ ਜਾ ਕੇ ਇੱਕ ਏਸੀ 'ਚ ਵੜ ਜਾਂਦੇ ਸੀ। ਠੀਕ ਹੈ, ਹੁਣ ਤਾਂ ਡਰਾਇੰਗ ਰੂਮ ਛੱਡ ਕੇ ਤੇ ਕਿਹੜਾ ਰੂਮ ਐਸਾ ਹੈ, ਬਾਥਰੂਮ ਤੇ ਕਿਚਨ ਸਾਰਿਆਂ 'ਚ ਹੀ ਏਸੀ ਹੈ। ਤੇ ਲੈ ਲਓ, ਭੁਗਤੋ।
ਨਜ਼ਾਰਾ ਲਓ।
ਨੁਕਸਾਨ ਫਿਰ ਅੱਗੇ ਜਾ ਕੇ ਕਿੰਨੇ
ਨੁਕਸਾਨ ਹੈ ਜੀ। ਸਰੀਰ ਤੁਹਾਡਾ ਬਿਨਾਂ ਏਸੀ ਦੇ ਰਹਿਣ ਤੋਂ, ਦੇਖੋ ਮੇਰੀ ਗੱਲ ਸੁਣੋ, ਗਰਮ ਸਰਦ ਇਹ ਸਭ ਤੋਂ ਵੱਡੀ ਬਿਮਾਰੀ। ਜਿੰਨੇ ਬੁਖਾਰ ਚੜ੍ਹਦੇ ਨੇ, ਜਦੋਂ ਵੀ ਵਾਇਰਸ ਬੈਕਟੀਰੀਆ ਅਟੈਕ ਕਰਦਾ, ਜਦੋਂ ਸਰੀਰ ਗਰਮ ਸਰਦ ਹੁੰਦਾ ਹੈ। ਗਰਮ ਸਰਦ ਦਾ ਮਤਲਬ ਕੀ ਹੈ? ਤੁਸੀਂ 40 ਟੈਂਪਰੇਚਰ ਤੋਂ ਸਿੱਧਾ 16 ਤੇ ਆ ਗਏ, 16 ਤੋਂ ਸਿੱਧਾ 40 ਚੱਲ ਗਏ, ਇਹ ਹੁੰਦਾ ਬਾਡੀ। ਸਾਡਾ ਜਿਹੜਾ ਸਰੀਰ ਹੈ, ਤੁਸੀਂ ਆਪਣਾ ਇੱਕ ਗੱਲ ਦੱਸੋ, ਥਰਮਾਮੀਟਰ ਲਾਇਆ ਕਦੀ? ਕਿੰਨਾ ਟੈਂਪਰੇਚਰ ਹੁੰਦਾ? 98.4। ਬਾਹਰ ਚਾਹੇ -4 ਹੈ, ਬਾਹਰ ਚਾਹੇ 50 ਹੈ, ਅੰਦਰ ਕਿੰਨਾ ਹੈ? 98.4। ਇਹਦਾ ਕੀ ਮਤਲਬ ਹੈ? ਸਾਡੇ ਅੰਦਰ ਥਰਮੋਸਟੈਟ ਲੱਗਿਆ ਜੀ, ਉਹ ਥਰਮੋਸਟੈਟ ਉਹ ਭੁੱਲ ਜਾਂਦਾ ਹੈ ਕਿ ਮੈਂ 40 ਹੈ ਬਾਹਰ ਕਿ ਬਾਹਰ 50 ਹੈ ਕਿ ਬਾਹਰ -5 ਹੈ। ਉਹ ਕੰਟਰੋਲ ਕਰਨਾ ਛੱਡ ਦਿੰਦਾ, ਬੁਖਾਰ ਚੜ੍ਹ ਜਾਂਦਾ। ਅਸੀਂ ਆਪਣੇ ਥਰਮੋਸਟੈਟ ਨੂੰ ਵਿਗਾੜ ਰਹੇ ਹਾਂ। ਰੱਬ ਨੇ ਸਾਡੇ ਅੰਦਰ ਬੜਾ ਪਰਫੈਕਟ ਮਕੈਨਿਜ਼ਮ ਬਣਾਇਆ, ਇੰਨਾ ਵਧੀਆ ਥਰਮੋਸਟੈਟ ਬਣਾਇਆ, ਅਸੀਂ ਉਹਨੂੰ ਵਿਗਾੜ ਰਹੇ ਹਾਂ। ਇਹ ਏਸੀ ਇੰਨੀ ਜ਼ਿਆਦਾ। ਅੱਛਾ, ਨੰਬਰ 2, ਇਹ ਏਸੀ ਆ, ਗਲੋਬਲ ਵਾਰਮਿੰਗ ਕਿੱਥੋਂ ਆ ਰਹੀ ਹੈ? ਇਹ ਏਸੀ ਜਿਹੜੀ ਗਰਮ ਹਵਾ ਛੱਡ ਰਹੀ, ਕਿੱਥੇ ਜਾਂਦੀ ਹੈ? ਜਿੰਨੀ ਗਰਮ ਹਵਾ ਉੱਪਰ ਤਾਂਹ ਨੂੰ ਚੜ੍ਹਦੀ ਹੈ। ਕਰ ਲਓ, ਗਲੋਬਲ ਵਾਰਮਿੰਗ ਹੈ। ਤੁਸੀਂ ਦੇਖੋ, ਲੱਦਾਖ ਵਾਲੇ ਰੋ ਰਹੇ ਨੇ, ਉੱਥੇ ਗਰਮੀ ਫੈਲ ਗਈ। ਪਿਛਲੇ ਹਫਤੇ ਲੱਦਾਖ 'ਚ 3 ਫਲਾਈਟਾਂ ਕੈਂਸਲ ਹੋਈਆਂ ਗਰਮੀ ਕਰਕੇ। ਤੁਸੀਂ ਇਹ ਗੱਲ, ਇਹ ਹਿੰਦੁਸਤਾਨ ਦੀ ਇਤਿਹਾਸ 'ਚ ਪਹਿਲੀ ਵਾਰੀ ਹੋਇਆ, ਗਰਮੀ ਕਰਕੇ ਲੱਦਾਖ ਤੋਂ ਇੱਧਰ ਫਲਾਈਟ ਨਹੀਂ ਚੱਲੀ। ਇੰਨੀ ਗਰਮੀ ਸੀ ਉੱਥੇ, ਫਲਾਈਟ ਹੀ ਨਹੀਂ ਉੜ ਪਾਈ। ਅਸੀਂ ਤਾਂ ਕੁਦਰਤ ਨਾਲ ਤਾਂ ਅਸੀਂ ਖਿਲਵਾੜ ਕਰ ਰਹੇ ਹਾਂ, ਤੇ ਕੁਦਰਤ ਫਿਰ ਸਾਨੂੰ ਕਿਉਂ ਨਾ ਸਜ਼ਾ ਦੇ? ਕੁਦਰਤ ਆ ਬਿਮਾਰੀਆਂ ਸਜ਼ਾ ਮਿਲ ਰਹੀ ਹੈ, ਰੋਜ਼ ਨਵੀਂ ਬਿਮਾਰੀ ਆ ਰਹੀ ਹੈ, ਇੱਕ ਜਾਂਦੀ ਦੂਜੀ ਆ ਜਾਂਦੀ ਹੈ। ਸਵਾਈਨ ਫਲੂ ਆ ਗਿਆ, ਜ਼ੀਕਾ ਵਾਇਰਸ ਆ ਗਿਆ, ਲਓ ਨਜ਼ਾਰਾ। ਇਹ ਤਾਂ ਅਸੀਂ ਕੁਦਰਤ ਦੇ ਨੇੜੇ ਰਹਾਂਗੇ, ਜੋ ਕੁਦਰਤ 'ਚ ਜਿੱਦਾਂ ਮਿਲਦਾ ਉੱਦਾਂ ਖਾਵਾਂਗੇ ਤਾਂ ਬਚੇ ਰਹਾਂਗੇ। ਦੇਖੋ, ਕੁਦਰਤ ਤੋਂ ਚਿੱਟਾ ਕੁਝ ਨਹੀਂ ਮਿਲਦਾ, ਵਾਈਟ ਕਲਰ ਨਾ ਆਟਾ ਸਫੇਦ, ਕੁਦਰਤ ਲਾਲ ਕਣਕ ਮਿਲਦੀ ਹੈ, ਲਾਲ ਹੀ ਚੌਲ ਹੁੰਦੇ ਨੇ, ਸਭ ਕੁਝ ਲਾਲ ਹੈ, ਚਿੱਟਾ ਤਾਂ ਹੈ ਹੀ ਨਹੀਂ ਕੁਦਰਤ ਵੱਲੋਂ ਕੁਝ ਮਿਲਦਾ। ਅਸੀਂ ਚਿੱਟੇ ਖਾਂਦੇ, ਚੀਨੀ ਖਾਂਦੇ ਹਾਂ, ਚੌਲ ਖਾਂਦੇ ਹਾਂ ਤੇ ਆਟਾ ਖਾਂਦੇ ਹਾਂ, ਤਿੰਨੋਂ ਬਿਮਾਰੀ ਦੇ ਜੜ੍ਹ ਨੇ।
ਬਿਲਕੁਲ ਡਾਕਟਰ ਸਾਹਿਬ, ਸਿੱਧੇ ਤੌਰ ਤੇ ਲਾਸਟ ਵਾਰੀ ਪੁੱਛੂੰਗਾ ਮੈਂ, ਹੁਣ ਬਰਸਾਤਾਂ ਸ਼ੁਰੂ ਹੋ ਚੁੱਕੀਆਂ ਨੇ, ਹੁਣ ਬਚਾਅ ਦੱਸ ਦਿਓ, ਦੇਸੀ ਇਲਾਜ ਦੱਸਿਓ ਖਾਸ ਤੌਰ ਤੇ, ਕਿਉਂਕਿ ਲੋਕ ਬੜੇ ਪਸੰਦ ਕਰਦੇ ਚੀਜ਼ਾਂ ਜੀ। ਇਹ ਦੱਸਿਓ, ਜ਼ਰੂਰ ਦੱਸਿਓ ਤੁਸੀਂ ਨਾਲ ਨਾਲ।
ਠੀਕ ਹੈ। ਸਵੇਰੇ ਸੁੱਤੇ ਉੱਠੋ, ਅਦਰਕ, ਸ਼ਹਿਦ, ਇਹਦਾ ਤੁਸੀਂ ਆਪਣਾ ਕਾਹਵਾ, ਚਾਹ ਜਿਹਨੂੰ ਕਹਿੰਦੇ ਅਸੀਂ, ਇਹ ਬਣਾ ਕੇ ਤੁਸੀਂ ਅਦਰਕ, ਸੌਂਫ, ਇਲਾਇਚੀ, ਲੌਂਗ ਪਾ ਕੇ ਇਹਦਾ ਇੱਕ ਜਿੰਨਾ 2 ਕੱਪ ਪਾਣੀ ਲੈ ਲਓ ਔਰ ਇਹ ਇੱਕ ਇੱਕ ਚੁਟਕੀ ਲੈ ਲਓ ਸਾਰਿਆਂ ਦੀ, ਹਰਬ ਜਿੰਨੇ ਵੀ ਨੇ ਰਸੋਈ ਵਾਲੇ ਪਾ ਕੇ ਉਹਨੂੰ ਅੱਧਾ ਉਬਾਲ ਕੇ ਉਹ ਪੀ ਲਓ। ਤਾਂ ਨਾਲ ਗੂੰਦ ਕਤੀਰਾ ਦਿਨ 'ਚ, ਚਾਟੀ ਵਾਲੀ ਲੱਸੀ, ਚਨੇ ਦਾ ਸੱਤੂ, ਗੁਲਾਬ ਦਾ ਅਰਕ ਤੇ ਹਿਬਿਸਕਸ ਫੁੱਲ ਦਾ ਅਰਕ, ਇਹ ਸਾਰੇ ਡਰਿੰਕਸ ਪੂਰਾ ਦਿਨ 'ਚ ਲੈਂਦੇ ਰਹੋ। ਜੇ ਬਾਹਰ ਹੋ ਘਰ ਤੋਂ, ਇੱਕ ਪੈਕੇਟ ORS ਜਾਂ ਇੱਕ ਪੈਕੇਟ ਗਲੂਕੋਜ਼ ਆਪਣੇ ਕੋਲ ਰੱਖੋ। ਆਪਣੇ ਸਰੀਰ ਦਾ ਖਿਆਲ ਰੱਖੋ, ਸਰੀਰ ਨੂੰ ਹਾਈਡਰੇਟ ਕਰੋ, ਏਸੀ ਦੀ ਵਰਤੋਂ ਘੱਟ ਤੋਂ ਘੱਟ ਕਰੋ, ਮੌਜਾਂ 'ਚ ਰਹੋ। ਬਾਹਰੋਂ ਇੱਕ ਹਾਂ ਠੰਡੀ ਔਰ ਬਾਹਰ ਗੰਦਾ ਪਾਣੀ ਨਹੀਂ ਪੀਣਾ, ਕੱਟ ਫਰੂਟ ਨਹੀਂ ਖਾਣਾ, ਕੱਟ ਸਲਾਦ ਨਹੀਂ ਖਾਣਾ, ਬਸ। ਜੇ ਮੰਨ ਲਓਗੇ ਇੰਨੀਆਂ ਗੱਲਾਂ ਤਾਂ ਬਿਮਾਰੀ ਆਣੀ ਨਹੀਂ। ਇੱਕ ਦੂਜਿਆਂ ਨੂੰ ਨਮਸਕਾਰ ਦੂਰੋਂ ਕਰਨੀ, ਹੱਥ ਜੋੜ ਕੇ ਸਤਿ ਸ਼੍ਰੀ ਅਕਾਲ, ਗੱਲ ਖਤਮ।
ਠੀਕ।
ਸੋ ਤੁਸੀਂ ਵੀ ਸੁਣਿਆ ਕਿਸ ਤਰ੍ਹਾਂ ਕਿ ਜਿਹੜੀਆਂ ਹੁਣ ਬਚਾਅ ਕਰ ਸਕਦੇ ਹੋ ਕਿ ਬਰਸਾਤਾਂ ਸ਼ੁਰੂ ਹੋ ਰਹੀਆਂ ਨੇ, ਬਰਸਾਤਾਂ ਤੋਂ ਖਾਸ ਤੌਰ ਤੇ ਬਚਾਅ ਦੇ ਲਈ ਤੁਹਾਨੂੰ ਅੱਜ ਡਾਕਟਰ ਸਾਹਿਬ ਨਾਲ ਮਿਲਾਇਆ ਸੀ, ਕਿਉਂਕਿ ਲੋਕ ਕਹਿੰਦੇ ਨੇ ਕਿ ਸਾਨੂੰ ਨਾਲ ਨਾਲ ਇਲਾਜ ਵੀ ਦੱਸਿਆ ਜਾਵੇ। ਇਲਾਜ ਤੁਹਾਨੂੰ ਦੱਸਤਾ ਭਾਈ, ਹੁਣ ਤੁਸੀਂ ਇਲਾਜ ਜਿਹੜਾ ਕਿ ਕਰ ਸਕਦੇ ਹੋ, ਬਚਾਅ ਕਰ ਸਕਦੇ ਹੋ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਕੈਮਰਾਮੈਨ ਅਸ਼ੋਕ ਦੇ ਨਾਲ ਗੁਰਪ੍ਰੀਤ।